ਹੈਲੋ ਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਫਰੈਂਡ, ਕਿਵੇਂ ਹੋ ਸਾਰੇ? ਉਮੀਦ ਕਰਦੀ ਹਾਂ ਕਿ ਫਰੈਂਡ ਤੁਸੀਂ ਸਾਰੇ ਠੀਕ ਹੋਵੋਗੇ ਤੇ ਮੈਂ ਵੀ ਠੀਕ ਆ। ਅੱਜ ਦਾ ਬਲੌਗ ਆਪਾਂ ਸਟਾਰਟ ਕਰ ਰਹੇ ਹਾਂ ਸਵੇਰ ਤੋਂ, ਯਾਨੀ ਕਿ ਟਾਈਮ ਤਾਂ ਇੱਥੇ ਵੱਜ ਗਏ ਸੀਗੇ 10 11 ਕੁ ਵਜੇ, ਨਹੀਂ 10 11 ਨਹੀਂ ਵੱਜੇ ਸੀਗੇ, ਟਾਈਮ ਇੱਥੇ ਸ਼ਾਇਦ 12 ਕੁ ਵੱਜ ਗਏ ਸੀਗੇ। ਹਾਂ, ਮੈਂ ਧੋ ਰਹੀ ਸੀਗੀ ਇੱਥੇ ਕੱਪੜੇ। ਕੱਪੜੇ ਕਾਫੀ ਦਿਨਾਂ ਦੇ ਹੋਏ ਪਏ ਸੀਗੇ ਤੇ ਭਾਬੀ ਆਏ ਹੋਏ ਸੀਗੇ। ਭਾਬੀ ਉੱਧਰ ਯਾਨੀ ਕਿ ਕੱਪੜੇ ਵਗੈਰਾ ਸੁਕਾਉਣ ਲੱਗ ਰਹੇ ਸੀਗੇ। ਨਾਸ਼ਤਾ ਪਾਣੀ ਆਪਾਂ ਨੇ ਕਰ ਲਿਆ ਸੀਗਾ, ਹੈ ਨਾ। ਮੈਂ ਥੋੜ੍ਹਾ ਕੁ ਲੇਟ ਹੀ ਕੀਤਾ ਸੀਗਾ, ਮੈਨੂੰ ਐ ਸੀਗਾ ਵੀ ਚਲੋ ਮੈਂ ਠਹਿਰ ਕੇ ਕਰ ਲਵਾਂਗੀ, ਪਰ ਸ਼ਾਨੂ ਨੂੰ ਰੋਟੀ ਖਵਾਉਣੀ ਸੀਗੀ, ਹੈ ਨਾ। ਸ਼ਾਨੂ ਨਹੀਂ ਆਪਣੇ ਆਪ ਖਾਂਦਾ ਹੈਗਾ, ਫਿਰ ਉਹਦੇ ਨਾਲ ਚਲੋ ਮੈਂ ਵੀ ਖਾ ਲਈ ਸੀਗੀ। ਤੇ ਇੱਥੇ ਦੇਖੋ ਭਾਬੀ ਲੱਗ ਰਹੇ ਨੇ ਕੱਪੜੇ ਸੁੱਕਣੇ ਲਾਉਣ। ਭਾਬੀ ਆਏ ਹੋਏ ਸੀਗੇ ਕਿਉਂਕਿ ਵੀਰਾ ਤੇ ਰਮਨੀਤ ਦੇ ਡੈਡੀ ਗਏ ਹੋਏ ਸੀਗੇ ਪਟਿਆਲੇ, ਹੈ ਨਾ, ਉੱਧਰ ਗਏ ਹੋਏ ਸੀਗੇ ਤੇ ਇਸ ਕਰਕੇ ਫਿਰ ਰਾਤ ਨੂੰ ਭਾਬੀ ਇੱਥੇ ਪਏ ਸੀਗੇ। ਤੇ ਕੱਲ੍ਹ ਵੀ ਫਿਰ ਬਲੌਗ ਮੈਂ ਜ਼ਿਆਦਾ ਨਹੀਂ ਬਣਾ ਸਕੀ ਇਸੇ ਕਰਕੇ। ਤੇ ਫਿਰ ਅਸੀਂ ਸਵੇਰੇ ਲੱਗੇ ਸੀਗੇ ਨੰਦ ਭਰਜਾਈ ਕੱਪੜੇ ਵਗੈਰਾ ਧੋਣ, ਹੈ ਨਾ। ਮੈਂ ਸਾਰੇ ਕੱਪੜੇ ਵਗੈਰਾ ਧੋਤੇ ਸੀਗੇ ਤੇ ਭਾਬੀ ਉਹ ਤੋਂ ਯਾਨੀ ਕਿ ਹੋਰ ਕੰਮ ਕਰੀ ਜਾਂਦੇ ਸੀਗੇ। ਤੇ ਇੱਥੇ ਦੇਖੋ ਹੈ ਨਾ, ਛੋਟੀ ਭਤੀਜੀ ਨੂੰ ਬੰਦ ਕਰਤਾ ਸੀਗਾ ਤਾਕੀ ਦੇ ਵਿੱਚ। ਇਹਦੇ ਵਿੱਚ ਇਹ ਨਾ ਇਹਨੂੰ ਖੋਲੀ ਜਾਂਦੀ ਸੀਗੀ, ਹੈ ਨਾ, ਤੇ ਫਿਰ ਕਹਿੰਦੀ ਕਹਿੰਦੀ ਚੱਲ ਇਹਨੂੰ ਇੱਕ ਵਾਰੀ ਬੰਦ ਕਰ ਦਿੰਦੇ ਆ ਵੀ ਫਿਰ ਡਰ ਜੂਗੇ, ਫਿਰ ਜਾਣੀ ਨਹੀਂ ਹੈਗੀ। ਆ ਦੇਖੋ ਹੁਣ ਐਂ ਕਰਿਆ ਸੀਗਾ ਇਹਨੂੰ, ਇਹਦੀ ਇੱਕ ਵਾਰੀ ਬੰਦ ਕਰਤਾ ਸੀਗਾ ਤੇ ਫਿਰ ਮੁੜ ਕੇ ਇਹਨੂੰ ਜਾਂਦੀ ਨਹੀਂ ਸੀਗੀ ਇਹ। ਤੇ ਚਲੋ ਵਿਚਾਰੀ ਥੋੜ੍ਹੇ ਕੁ ਰੋਈ ਸੀਗੀ ਇਹ ਕੁਛ, ਇਹਨੂੰ ਐਂ ਸੀਗਾ ਵੀ ਮੰਮੀ ਮੈਨੂੰ ਗੋਦੀ ਚੱਕ ਕੇ ਰੱਖੇ, ਹੈ ਨਾ, ਐਂ ਐਂ ਕਰੀ ਜਾਂਦੀ ਸੀਗੀ ਇਹ। ਵੀ ਜਦੋਂ ਰੋਂਦੀ ਹੈ ਤਾਂ ਫਿਰ ਚੁੱਪ ਨਹੀਂ ਕਰਦੀ ਹੈਗੀ, ਅਗਰ ਜੇ ਖੇਲੀ ਜਾਵੇ ਤਾਂ ਖੇਲੀ ਜਾਵੇ, ਐਂ ਕਰਦੀ ਸੀਗੀ। ਤੇ ਫਰੈਂਡ ਅੱਗੇ ਵਧਣ ਤੋਂ ਪਹਿਲਾਂ ਜਿਹੜੇ ਆਪਣੇ ਚੈਨਲ ਤੇ ਨਿਊ ਆਏ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਤੁਸੀਂ ਸਬਸਕ੍ਰਾਈਬ ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਜੀ, ਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਨਾ। ਤੇ ਇੱਥੇ ਫਰੈਂਡ ਮੈਂ ਕੱਪੜੇ ਵਗੈਰਾ ਸਾਰੇ ਧੋ ਕੇ ਮੈਂ ਚਲੋ ਬਾਲਟੀਆਂ ਟੱਬ ਹੈ ਨਾ ਇਹ ਵੀ ਮੈਂ ਧੋ ਦਿੰਦੀ ਹਾਂ। ਕਾਫੀ ਦਿਨ ਹੋ ਗਏ ਸੀਗੇ ਇਹਨਾਂ 'ਤੇ ਵੀ ਹੱਥ ਵਗੈਰਾ ਨਹੀਂ ਵੱਜਿਆ ਸੀਗਾ। ਪਹਿਲਾਂ ਤਾਂ ਯਾਨੀ ਕਿ ਜਦੋਂ ਵੀ ਕੱਪੜੇ ਧੋਂਦੀ ਹੁੰਦੀ ਸੀਗੀ ਮੈਂ ਉਹਦੇ ਨਾਲ ਦੀ ਨਾਲ ਬਰੱਸ਼ ਮਾਰ ਦਿੰਦੀ ਹੁੰਦੀ ਸੀਗੀ, ਪਰ ਜਿਵੇਂ ਪੂਰਾ ਡੀਪ Cleaning ਜੀ ਇਹਨਾਂ ਦੀ ਨਹੀਂ ਕਰਦੀ ਹੁੰਦੀ ਸੀਗੀ। ਮੈਂ ਕਿਹਾ ਚਲੋ ਅੱਜ ਇਹਨਾਂ ਦੀ ਵਧੀਆ ਜਿਹੀ ਡੀਪ Cleaning ਜੀ ਕਰ ਦਿੰਦੀ ਹਾਂ ਮੈਂ। ਜਿਵੇਂ ਬਾਲਟੀਆਂ ਵਗੈਰਾ ਹੋ ਗਈ, ਪੀੜ੍ਹੀ ਹੋ ਗਈ, ਟੱਬ ਹੋ ਗਏ, ਹੈ ਨਾ, ਇਹਨਾਂ ਨੂੰ ਸਾਰਿਆਂ ਨੂੰ ਮੈਂ ਕਿਹਾ ਮੈਂ ਚੰਗੀ ਤਰ੍ਹਾਂ ਧੋ ਦਿੰਦੀ ਹਾਂ, ਨਖੇਰ ਜਿਹੀ ਦਿੰਦੀ ਹਾਂ, ਕਿਉਂਕਿ ਹੁਣ ਦਿਨ ਖੁੱਲ੍ਹ ਗਏ ਨੇ ਤੇ ਹੁਣ ਪਾਣੀ ਤੋਂ ਕੋਈ ਇੰਨਾ ਡਰ ਜਿਹਾ ਹੈ ਨਹੀਂਗਾ ਵੀ ਹਾਂ ਠੰਡਾ ਪਾਣੀ ਆ ਜਾਂ ਕਿਵੇਂ, ਹੈ ਨਾ। ਇਸ ਕਰਕੇ ਮੈਂ ਸਾਰੀ ਡੀਪ Cleaning ਜੀ ਕਰਤੀ ਸੀਗੀ ਭਾਂਡਿਆਂ ਦੀ, ਬਾਥਰੂਮ ਵਾਲਿਆਂ ਦੀ। ਤੇ ਚਲੋ ਜੀ ਆਹ ਦੇਖੋ ਇੱਥੇ ਆਪਣੀ ਬਾਲਟੀ ਐਨ ਵਧੀਆ ਨਿਖਰ ਗਈ ਹੈ। ਮੈਂ ਕੀ ਕੀਤਾ ਸੀਗਾ, ਹਾਰਪਿਕ ਪਾ ਕੇ ਤੇ ਚੰਗੀ ਤਰ੍ਹਾਂ ਇਹਦੇ ਤੇ ਬਰੱਸ਼ ਲਗਾਤਾ ਸੀਗਾ। ਦੇਖੋ ਪੀਲੀ ਜਿਹੀ ਹੋਈ ਪਈ ਸੀਗੀ ਤੇ ਹੁਣ ਵਧੀਆ ਵਾਈਟ ਜਿਹੀ ਹੋ ਗਈ ਐਨ ਚਮਕ ਗਈ ਹੈ, ਹੈ ਨਾ। ਤੇ ਉਸ ਤੋਂ ਬਾਅਦ ਫਿਰ ਮੈਂ ਕਿਹਾ ਚਲੋ ਇਹਨੂੰ ਵੀ ਮੈਂ ਧੋ ਦਿੰਦੀ ਹਾਂ। ਇਹਨੂੰ ਲੱਗੀ ਸੀਗੀ ਪੀੜ੍ਹੀ ਨੂੰ ਆਪਣੀ ਨੂੰ, ਇਹ ਤੇ ਦੇਖੋ ਸਾਬਣ ਕਿੰਨੀ ਜੰਮੀ ਪਈ ਹੈ, ਹੈ ਨਾ। ਮੈਂ ਕਿਹਾ ਚਲੋ ਇਹਨੂੰ ਮੈਂ ਧੋਵਾਂਗੀ ਸੌਰੀ ਇਹਦੇ ਨਾਲ ਆਪਣੇ ਕੋਲੇ ਆਹ ਪਈ ਸੀਗੀ ਤੇਜ਼ਾਬ, ਹੈ ਨਾ, ਤੇਜ਼ਾਬ ਸੀਗੀ ਇਹ ਤੇ ਕਾਫੀ ਦਿਨਾਂ ਦਾ ਪਿਆ ਇਹ, ਮੈਂ ਕਿਉਂਕਿ ਯੂਜ਼ ਨਹੀਂ ਕਰਦੀ ਹੈਗੀ। ਤੇ ਵੈਸੇ ਇਹਨਾਂ ਨੂੰ ਮੈਂ ਕਿਹਾ ਚਲੋ ਇਹ ਵੀ ਨਾਲੇ ਖਤਮ ਹੋ ਜੂਗੀ, ਲੱਗ ਜੂਗੀ, ਵੀ ਚਲੋ ਭਾਂਡੇ ਵਗੈਰਾ ਹੀ ਇਹਦੇ ਨਾਲ ਮੈਂ ਭਾਂਡੇ ਮੈਂ ਕਹਿੰਦਾ ਮਤਲਬ ਜਿਵੇਂ ਕਿ ਇਹ ਹੋ ਗਏ ਆਪਣੇ ਟੱਬ ਬਾਲਟੀ ਵੀ, ਇਹਨਾਂ ਨੂੰ ਇਹਦੇ ਨਾਲ ਹੀ ਧੋ ਦਿੰਦੀ ਹਾਂ, ਹੈ ਨਾ। ਕਿਉਂਕਿ ਨਾ ਤਾਂ ਮੈਂ ਇਹਨੂੰ ਦੇਖੋ ਫਰਸ਼ 'ਤੇ ਯੂਜ਼ ਕਰਦੀ ਹਾਂ, ਕਿਉਂਕਿ ਅਗਰ ਜੇ ਆਪਾਂ ਇਹਨੂੰ ਫਰਸ਼ 'ਤੇ ਯੂਜ਼ ਕਰਦੇ ਹਾਂ ਤਾਂ ਉਹ ਚਿੱਟਾ ਚਿੱਟਾ ਜਿਹਾ ਹੋ ਜਾਂਦਾ, ਦਾਗ ਜਿਹੇ ਚਿੱਟੇ ਚਿੱਟੇ ਚਮਕਣ ਲੱਗ ਜਾਂਦੇ ਨੇ। ਤਾਂ ਕਰਕੇ ਆਹ ਦੇਖੋ, ਇਹਨੂੰ ਮੈਂ ਹੁਣ ਚੰਗੀ ਤਰ੍ਹਾਂ ਤੇਜ਼ਾਬ ਦੇ ਨਾਲ ਐਨ ਵਧੀਆ ਕਰਤਾ ਤੇ ਹੋ ਗਈ ਹੈ Cleaning ਇਹਦੀ ਵੀ। ਦੇਖੋ, ਐਨ ਵਧੀਆ ਸਾਫ਼ ਹੋ ਗਏ ਨੇ। ਹਾਂ, ਮੈਨੂੰ ਟਾਈਮ ਤਾਂ ਥੋੜ੍ਹਾ ਕੁ ਲੱਗ ਗਿਆ ਸੀਗਾ, ਪਰ ਟਾਈਮ ਲੱਗਣ ਨਾਲ ਚਲੋ ਮੇਰਾ ਯਾਨੀ ਕਿ ਉਹ ਹੋ ਗਿਆ, ਹੈ ਨਾ, ਸਾਫ਼ ਹੋ ਗਏ ਭਾਂਡੇ ਜਿਹੇ ਜਿਹੜੇ ਹੈਗੇ ਸੀਗੇ। ਤੇ ਆ ਦੇਖੋ, ਹੁਣ ਮੈਂ ਟੱਬ ਨੂੰ ਵੀ ਚੰਗੀ ਤਰ੍ਹਾਂ ਕਰ ਦੇਵਾਂਗੀ। ਇਹ ਟੱਬ ਬਸ ਆਪਾਂ ਕੱਪੜੇ ਧੋਂਦੇ ਜ਼ਿਆਦਾਤਰ ਯੂਜ਼ ਕਰਦੇ ਹੁੰਦੇ ਹਾਂ। ਤੇ ਇੱਥੇ ਮੈਂ ਭਾਬੀ ਨੂੰ ਕਿਹਾ ਸੀਗਾ, ਮੈਂ ਕਿਹਾ ਕਿਚਨ ਤਾਂ ਚਲੋ ਆਪਾਂ ਬਾਅਦ 'ਚ ਕਰ ਲਵਾਂਗੇ, ਭਾਂਡੇ ਭੁੰਡੇ, ਮੈਂ ਕਿਹਾ ਪਹਿਲਾਂ ਆਪਾਂ ਫਟਾਫਟ ਵੀ ਇਹ ਕਰ ਦਿੰਦੇ ਹਾਂ, ਹੈ ਨਾ, ਵੀ ਸੁੱਕਾ ਜਿਹਾ ਕਰ ਦਿੰਦੇ ਹਾਂ, ਵੀ ਰਮਨੀਤ ਦੇ ਡੈਡੀ ਹੋਰੇ ਆਉਣ ਵਾਲੇ ਨੇ, ਉਹ ਪਹੁੰਚਣ ਵਾਲੇ ਨੇ। ਮੈਂ ਕਿਹਾ ਫਿਰ ਗਾਹ ਜਿਹਾ ਪਊਗਾ ਤੇ ਫਿਰ ਬੱਚੇ ਵੀ, ਹੈ ਨਾ, ਫਿਰ ਖੇਲਦੇ ਨੇ, ਤਾਂ ਕਰਕੇ ਵੀ ਮਿੱਟੀ ਦੇ ਪੈਰ ਅੰਦਰ ਆਉਣਗੇ। ਵੀ ਆਪਾਂ ਫਟਾਫਟ ਦੋਨੇ ਜਣੇ ਲੱਗ ਕੇ ਆਪਾਂ ਵੀ ਇਹ ਫਰਸ਼ ਸੁਕਾ ਦਿੰਦੇ ਹਾਂ, ਹੈ ਨਾ, ਸਫਾਈ ਜਿਹੀ ਕਰ ਦਿੰਦੇ ਹਾਂ। ਤੇ ਆਹ ਦੇਖੋ, ਮੈਂ ਝਾੜੂ ਲਗਾਈ ਗਈ ਸੀਗੀ ਤੇ ਭਾਬੀ ਵਾਈਪਰ ਮਾਰੇ ਗਏ ਸੀਗੇ। ਵਾਈਪਰ ਵੀ ਦੇਖੋ ਮੈਂਨੇ ਚੰਗੀ ਤਰ੍ਹਾਂ ਬਰੱਸ਼ ਮਾਰ ਕੇ ਸਾਫ਼ ਕਰਤਾ ਸੀਗਾ। ਤੇ ਰਮਣੀਤ ਤਾਂ ਮੈਂ ਪਾਣੀ ਲਗਾਇਆ ਹੋਇਆ ਸੀਗਾ, ਮੈਂ ਕਿਹਾ ਉਹ ਨਹਾ ਲੂਗਾ ਫਟਾਫਟ ਹੁਣ, ਹੈ ਨਾ, ਫਿਰ ਉਸ ਤੋਂ ਬਾਅਦ ਚਲੋ ਅਸੀਂ ਨਹਾ ਲਵਾਂਗੇ। ਹੈਲੋ ਜੀ ਫਰੈਂਡ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ? I hope friend ਤੁਸੀਂ ਸਾਰੇ ਵਧੀਆ ਹੋਵੋਗੇ ਤੇ ਮੈਂ ਵੀ ਠੀਕ ਆ। ਸਾਫ ਸਫਾਈਆ ਧੋ ਧਵਾਈ ਕਰ ਲਈ ਆ, ਕੱਪੜੇ ਸਾਰੇ ਸੁੱਕਣੇ ਆਪਣੇ ਲੱਗ ਗਏ ਨੇ। ਆ ਦੇਖੋ, ਫਰਸ਼ ਐਨ ਆਪਣਾ ਹੁਣ ਵਧੀਆ ਚਮਕ ਗਿਆ, ਸ਼ੀਸ਼ੇ ਵਾਂਗੂ ਘਰ ਆਪਾਂ ਨੇ ਚਮਕਾਤਾ ਧੋ ਧੋ ਕੇ, ਰਗੜ ਰਗੜ ਕੇ। ਠੀਕ ਹੈ ਜੀ, ਵਧੀਆ ਐਨ ਸਾਫ ਸੁਥਰਾ ਹੋ ਗਿਆ। ਤੇ ਹੁਣ ਮੈਂ ਆ ਗਈ ਨਹਾ ਕੇ। ਥੋੜੀ ਫਲੈਸ਼ ਜੀ ਵਧੀਆ ਨਹੀਂ ਲੱਗ ਰਹੀ ਹੈਗੀ, ਪਤਾ ਨਹੀਂ ਕੀ ਹੋ ਰਿਹਾ ਕੈਮਰੇ ਨੂੰ, ਕੈਮਰਾ ਸਾਫ਼ ਨਹੀਂ ਲੱਗ ਰਿਹਾ ਹੈਗਾ। ਤੇ ਬਸ ਮੈਂ ਅੱਜ ਸਿਰ ਧੋ ਲਿਆ, ਕੱਲ ਮੈਂ ਤੇਲ ਲਾ ਲਿਆ ਸੀਗਾ, ਅੱਜ ਮੈਂ ਸਿਰ ਧੋ ਲਿਆ। ਅੱਜ ਹੈਗਾ ਸੋਮਵਾਰ, ਸੋਮਵਾਰ ਨੂੰ ਆਪਾਂ ਨੇ ਸਿਰ ਧੋ ਲਿਆ। ਤੇ ਰਮਣੀਤ ਦੇ ਡੈਡੀ ਵੀ ਆ ਗਏ ਨੇ ਪਟਿਆਲੇ ਤੋਂ, ਉਹ ਪਏ ਨੇ, ਰੈਸਟ ਕਰ ਰਹੇ ਨੇ, ਉਂਝ ਪਏ ਨੇ। ਤੇ ਰੋਟੀ ਪਾਣੀ ਆਪਣੀ ਹੋ ਗਈ ਹੈ, ਖਾ ਲਈ ਹੈ। ਤੇ ਭਾਬੀ ਹੋਰੇ ਵੀ ਚਲੇ ਗਏ ਨੇ, ਘਰੇ ਵਗ ਗਏ ਉੱਧਰ, ਹੈ ਨਾ। ਤੇ ਹੁਣ ਕੱਪੜੇ ਕੁੱਪੜੇ ਹੁਣ ਮੈਂ ਲਾਉਣੀ ਆ ਤੈਅ ਲਗਾਵਾਂਗੀ ਕੱਪੜੇ। ਕੱਪੜੇ ਵੀ ਯਾਨੀ ਕਿ ਸੁੱਕ ਗਏ ਨੇ। ਇਹ ਐਂ ਠੀਕ ਲੱਗ ਰਿਹਾ ਨਾ, ਇਹ ਐਂ ਕਰਕੇ ਦੇਖੀ, ਇਹ ਐਂ ਵਾਈਟ ਵਾਈਟ ਜਿਹਾ ਉਹ ਆਂਦਾ, ਹੈ ਨਾ। ਤੇ ਕੱਪੜੇ ਆਪਣੇ ਸੁੱਕ ਗਏ ਨੇ, ਕੱਪੜੇ ਲਾਹ ਕੇ ਲਿਆ ਕੇ ਕੱਪੜੇ ਸੁੱਕਣੇ ਲਾਉਣੀ ਆ। ਤੇ ਪਹਿਲਾਂ ਮੈਂ ਕਰਦੀ ਹਾਂ ਹੁਣ ਵੀਡੀਓ ਐਡਿਟ। ਕੱਲ ਆਪਣੀ ਵਲੋਗ ਆਇਆ ਨਹੀਂ ਹੈਗਾ, ਬਸ ਕੱਲ ਉੱਧਰ ਭਾਬੀ ਕਨੀ ਵਗ ਗਈ ਸੀਗੀ ਮੈਂ ਸ਼ਾਮ ਨੂੰ, ਤੇ ਸ਼ਾਨ ਖਿੱਚ ਖਿੱਚ ਕੇ ਲੈ ਕੇ ਗਿਆ, ਕਹਿੰਦਾ ਮੰਮੀ ਉੱਧਰ ਜਾਣਾ ਹੈ ਨਾ, ਮਾਮੀ ਕਨੀ ਜਾਣਾ। ਫਿਰ ਕੱਲ ਮੈਂ ਵਲੋਗ ਨਹੀਂ ਪਾ ਸਕੀ ਹੈਗੀ, ਕੁਛ ਇਨਕੰਪਲੀਟ ਜਿਹਾ ਹੀ ਸੀਗਾ ਤਾਂ ਕਰਕੇ। ਤੇ ਚਲੋ ਜੀ ਫਰੈਂਡ, ਫਿਰ ਤੁਹਾਨੂੰ ਮੈਂ ਮਿਲਦੀ ਹਾਂ। ਬਾਕੀ ਦੇਖਦੇ ਆਪਾਂ ਕੀ ਕੁਛ ਕਰਦੇ ਆ। ਪਹਿਲਾਂ ਮੈਂ ਵੀਡੀਓ ਅਪਲੋਡ ਕਰਾਂ, ਫਿਰ ਤੁਹਾਨੂੰ ਮਿਲਾਂਗੀ ਮੈਂ। ਐਵੇਂ ਵਾਲ ਸੁੱਕ ਜਾਣਗੇ ਆਪਣੇ।
ਤੇ ਫਰੈਂਡ, ਹੁਣ ਮੈਂ ਲੱਗੀ ਸੀਗੀ ਵੀਡੀਓ ਐਡਿਟ ਕਰਨ ਤੋਂ ਬਾਅਦ ਮੈਂ ਕਿਹਾ ਕੁਛ ਬਣਾ ਲੈਂਦੇ ਹਾਂ ਖਾਣ ਲਈ। ਭਾਬੀ ਹੋਰੇ ਤਾਂ ਯਾਨੀ ਕਿ ਚਲੇ ਗਏ ਸੀਗੇ ਹੈ ਨਾ, ਜਦੋਂ ਮਤਲਬ ਫਰਸ਼ ਫੁਰਸ਼ ਧਵਾ ਕੇ ਫਿਰ ਵੀਰੇ ਨੂੰ ਲੇਟ ਹੋ ਰਹੇ ਸੀਗੇ, ਕੁਛ ਸ਼ੋਪ ਉਹਨਾਂ ਨੇ ਖੋਲ੍ਹਣੀ ਸੀਗੀ, ਇਸ ਕਰਕੇ ਚਲੇ ਗਏ ਸੀਗੇ।
ਅੱਜ ਠੀਕ ਹੈ ਜੀ, ਮੈਂ ਥੋੜਾ ਰਹਿਣ ਦਿੰਦੀ ਹਾਂ ਨਾ, ਐਂ ਪਾ ਦਿੰਦੀ ਹਾਂ ਕੜਾਹੀ 'ਚ।
ਤੇ ਉਸ ਤੋਂ ਬਾਅਦ ਹੁਣ ਮੈਂ ਤੁਹਾਨੂੰ ਮਿਲ ਰਹੀ ਹਾਂ ਸਿੱਧਾ ਯਾਨੀ ਕਿ 3 ਕੁ ਵਜੇ ਹੈ ਨਾ, 3 ਪਤਾ ਨਹੀਂ 4 ਕੁ ਵਜੇ ਦਾ ਟਾਈਮ ਸੀਗਾ। ਤੇ ਇੱਥੇ ਲੱਗੀ ਸੀਗੀ ਭੁੱਖ, ਪਹਿਲਾਂ ਤਾਂ ਰੋਟੀ ਖਾ ਲਈ ਸੀਗੀ ਦੁਪਹਿਰੇ ਤੇ ਹੁਣ ਥੋੜ੍ਹੀ ਜਿਹੀ ਹੋਰ ਭੁੱਖ ਜਿਹੀ ਲੱਗੀ ਸੀਗੀ, ਮੈਂ ਕਿਹਾ ਚਲੋ ਆਪਾਂ ਬਣਾ ਲੈਂਦੇ ਹਾਂ, ਨਿਊਡਲ ਬਣਾ ਲੈਂਦੇ ਹਾਂ।
ਬਾਅਦ 'ਚ ਪਾਵਾਂਗੇ ਨਿਊਡਲ।
ਤੇ ਇੱਥੇ ਮੈਂ ਲੱਗੀ ਸੀਗੀ ਦੇਖੋ ਜਿਹੜੀ ਇਹ ਨਿਊਡਲ ਦੀ ਸੇਮੀਆਂ ਜਿਹੀਆਂ ਸੀਗੀਆਂ, ਸਿੱਧੀ ਜਿਹੀ ਬੋਲੀ 'ਚ ਕਹਿ ਦਿੰਦੇ ਹਾਂ, ਸਿੱਧੇ ਜਿਹੇ ਬੰਦੇ ਆ, ਸਿੱਧੇ ਦੇਸੀ ਜਿਹੇ ਹੈ ਨਾ। ਤੇ ਆਹ ਸੇਮੀਆਂ ਜੀ ਆਪਾਂ ਨੇ ਪਾਣੀ 'ਚ ਪਾ ਕੇ, ਵਧੀਆ ਜਿਹੇ ਪਾਣੀ 'ਚ ਪਾ ਕੇ ਉਬਾਲਣੀ ਰੱਖਤੀ ਹੈ। ਤੇ ਇੱਕ ਸਾਈਡ 'ਤੇ ਹੁਣ ਮੈਂ ਕਰ ਲਵਾਂਗੀ ਜਿਹੜੇ ਆਪਣੀ ਸਬਜ਼ੀ ਵਗੈਰਾ ਹੁੰਦੀਆਂ ਨੇ ਨਾ, ਉਹ ਕਟਿੰਗ ਕਰਨੀਆਂ ਨੇ। ਆਹ ਦੇਖੋ ਇੱਥੇ ਮੈਂ ਇੰਨੀ ਕੁ ਜਿੰਨੀ ਕੁ ਵੀ ਆਪਾਂ ਨੂੰ ਲੋੜ ਹੈ ਉਨੀ ਕੁ ਮੈਂ ਉਹ ਕਰ ਲਈ ਹੈ। ਇਹ ਯਾਨੀ ਕਿ ਮੰਨੂ ਨੇ ਲਿੱਤੀਆਂ ਸੀਗੀਆਂ ਖੁੱਲ੍ਹੀਆਂ, ਆਪਣੀ ਗਲੀ 'ਚ ਵੇਚਣ ਵਾਲਾ ਆਇਆ ਸੀਗਾ ਭਾਈ। ਜਿਹੜੀਆਂ ਹਾਂ ਸੀਗੀਆਂ, ਜਿਹੜੀਆਂ ਸੇਮੀਆਂ ਨੇ, ਜਿਹੜੀਆਂ ਨਿਊਡਲ ਜਿਹੀਆਂ ਕਹਿ ਸਕਦੇ ਹਾਂ, ਸੇਮੀਆਂ ਨਹੀਂ ਹੈਗੀਆਂ ਸੀਗੀਆਂ, ਇਹ ਨਿਊਡਲ ਸੀਗੀਆਂ ਹਾਂ। ਅਤੇ ਬਸ ਮੈਂ ਥੋੜ੍ਹਾ ਕੁ ਇੱਕ ਚਮਚਾ ਕੁ ਤੇਲ ਦਾ ਪਾ ਕੇ ਉਹਨੂੰ ਬੋਇਲ ਕਰਨਾ ਰੱਖਤਾ। ਅਤੇ ਇੱਕ ਸਾਈਡ 'ਤੇ ਫਿਰ ਮੈਂ ਇੱਥੇ ਵੱਡੇ ਵੱਡੇ ਹੈ ਨਾ, ਥੋੜ੍ਹੇ ਜਿਹੇ ਮੋਟੇ ਮੋਟੇ ਜਿਹੇ ਟਮਾਟਰ ਪਿਆਜ਼ ਕੱਟ ਲਵਾਂਗੀ। ਅਤੇ ਗੋਭੀ ਮੈਂ ਕੱਲ੍ਹ ਦੀ ਉਹ ਕੱਟੀ ਪਈ ਸੀਗੀ, ਜਿਹੜੀ ਕੀ ਕਹਿੰਦੇ ਨੇ ਇਹਨੂੰ, ਬੰਦ ਗੋਭੀ, ਹਾਂ ਬੰਦ ਗੋਭੀ, ਉਹ ਮੈਂ ਕੱਲ੍ਹ ਦੀ ਉਹ ਲੰਬੀ ਲੰਬੀ ਜਿਹੀ ਕੱਟ ਕੇ ਰੱਖ ਰੱਖੀ ਸੀਗੀ। ਅਤੇ ਸ਼ਿਮਲਾ ਮਿਰਚ ਹੈ ਨਾ। ਇਸ ਤੋਂ ਬਾਅਦ ਇਹ ਦੇਖੋ ਮੈंने ਮੋਟੇ ਮੋਟੇ ਜਿਹੇ ਪਿਆਜ਼ ਕੱਟ, ਟਮਾਟਰ ਕੱਟ ਲਏ ਅਤੇ ਹੁਣ ਆਪਾਂ ਪਿਆਜ਼ ਕੱਟ ਲੈਂਦੇ ਹੈ ਨਾ। ਵੈਸੇ ਤਾਂ ਹੋ ਸਕੇ ਕੋਈ ਵੀ ਸਬਜ਼ੀ ਹੋਵੇ ਘਰੇ ਹੈ ਨਾ, ਉਹ ਆਪਾਂ ਪਾ ਸਕਦੇ ਹਾਂ, ਪਰ ਹਾਂ ਗੋਭੀ ਅਤੇ ਸ਼ਿਮਲਾ ਮਿਰਚ ਬਗੈਰ ਤਾਂ ਦੇਖੋ ਬਿਲਕੁਲ ਵੀ ਨਹੀਂ ਵਧੀਆ ਲੱਗਦੀ ਹੈਗੀ, ਆਹ ਨਿਊਡਲ ਵਗੈਰਾ ਹੋ ਗਏ ਹੈ ਨਾ। ਇਸ ਕਰਕੇ ਵੀ ਜਦੋਂ ਵੀ ਫਿਰ ਮੈਂ ਕੱਲ੍ਹ ਸਪੈਸ਼ਲੀ ਮੰਗਵਾਈਆਂ ਸੀਗੀਆਂ ਰਮਨੀਤ ਦੇ ਡੈਡੀ ਤੋਂ ਸ਼ਿਮਲਾ ਮਿਰਚ, ਵੈਸੇ ਮਹਿੰਗੀਆਂ ਬਹੁਤ ਜ਼ਿਆਦਾ ਨੇ, ਵੈਸੇ ਮੈਨੂੰ ਪਤਾ ਨਹੀਂ ਹੈਗਾ ਕਿੰਨੀ ਮਹਿੰਗੀਆਂ ਨੇ, ਵੈਸੇ ਰਮਨੀਤ ਦੇ ਡੈਡੀ ਕਹਿ ਰਹੇ ਸੀਗੇ ਵੀ ਹਾਂ ਮਹਿੰਗੀਆਂ ਨੇ, ਅਤੇ ਚਲੋ ਕੋਈ ਗੱਲ ਨਹੀਂ। ਅਤੇ ਇੱਕ ਸਾਈਡ 'ਤੇ ਆਪਾਂ ਨੇ ਸੇਮੀਆਂ ਆਹ ਨਿਊਡਲ ਰੱਖੇ ਸੀਗੇ ਉਬਾਲਣੇ, ਅਤੇ ਇੱਕ ਸਾਈਡ 'ਤੇ ਮੈਂ ਕੜਾਹੀ 'ਚ ਪਾ ਲਿਆ ਸੀਗਾ ਤੇਲ ਜਿੰਨੀ ਕੁ ਆਪਾਂ ਨੂੰ ਲੋੜ ਹੈ। ਅਤੇ ਇੱਕ ਇੱਧਰ ਮੈਂ ਦੇਖ ਵੀ ਰਹੀ ਸੀਗੀ ਵੀ ਕਿੰਨਾ ਕੁ ਹੋ ਗਿਆ ਹੈ ਨਾ। ਪਹਿਲਾਂ ਮੈਂ ਇੱਕ ਵਾਰੀ ਪਹਿਲਾਂ ਬਣਾਈ ਸੀਗੀ, ਉਸ ਥੋੜ੍ਹੀ ਕੱਚੀ ਰਹਿ ਗਈ ਸੀਗੀ, ਮੈਂ ਕਿਹਾ ਹੁਣ ਇਹਨੂੰ ਚੰਗੀ ਤਰ੍ਹਾਂ ਉਬਾਲੀ ਦਵਾਵਾਂਗੇ, ਯਾਨੀ ਕਿ 4-5 ਉਬਾਲੀਆਂ ਦਵਾਤੀਆਂ ਸੀਗੀ ਮੈਨੇ, ਜੇ ਜਦ ਤੱਕ ਆਪਣੀਆਂ ਸਬਜ਼ੀਆਂ ਭੁੰਨੀ ਗਈਆਂ ਹੈ ਨਾ, ਭੁੰਨਦੀਆਂ ਸੀਗੀਆਂ। ਤੇਲ ਗਰਮ ਹੋਣ ਤੋਂ ਬਾਅਦ ਮੈਂ ਸ਼ਿਮਲਾ ਮਿਰਚ, ਜਿਹੜੀ ਵੀ ਆਪਣੀ ਸਬਜ਼ੀ ਸੀਗੀ ਮੈਂ ਸਾਰੀ ਇਕੱਠੀ ਮਿਕਸ ਕਰਕੇ ਪਾਤੀਆਂ ਸੀਗੀਆਂ, ਅਤੇ ਹਾਂ 2 ਹਰੀਆਂ ਮਿਰਚਾਂ ਵੀ ਮੈंने ਪਾਈਆਂ ਸੀਗੀਆਂ। ਅਤੇ ਇਹਨੂੰ ਆਪਾਂ ਹੁਣ ਦੇਖੋ ਚੰਗੀ ਤਰ੍ਹਾਂ ਮਿਕਸ ਕਰਕੇ ਸਮਾਰ ਕੇ ਆਪਾਂ ਭੁੰਨ ਲਵਾਂਗੇ। ਜ਼ਿਆਦਾ ਨਹੀਂ ਮੈंने ਭੁੰਨੀਆਂ ਸੀਗੀਆਂ, ਜਿਵੇਂ ਆਪਾਂ ਸਬਜ਼ੀ ਵਿੱਚ ਉਹ ਕਰਦੇ ਹਾਂ ਨਾ, ਮਸਾਲਾ ਜਿਹਾ ਭੁੰਨਦੇ ਹਾਂ ਵੀ ਬਿਲਕੁਲ ਐਨ ਰਾੜ ਜਿਹੀ ਲੈਂਦੇ ਹਾਂ, ਇੰਨੀਆਂ ਨਹੀਂ ਭੁੰਨੀਆਂ ਸੀਗੀ ਵੀ ਹਾਂ 90% ਯਾਨੀ ਕਿ ਭੁੰਨ ਲਈਆਂ ਸੀਗੀਆਂ, ਤਾਂ ਕਿ ਬਸ ਉਹਨਾਂ ਦਾ ਕੱਚਾਪਨ ਜਿਹਾ ਜਿਹੜਾ ਉਹ ਦੂਰ ਹੋ ਜਾਵੇ। ਜਿਵੇਂ ਆਪਾਂ ਮੁੱਲ ਲਿਆ ਕੇ ਖਾਂਦੇ ਹਾਂ, ਉਹ 'ਚ ਜਿਵੇਂ ਸਬਜ਼ੀ ਹੁੰਦੀ ਹੈ ਸੇਮ ਉਵੇਂ ਜਿਹੀ ਰੱਖ ਲਈ ਸੀਗੀ। ਆਹ ਦੇਖੋ ਹੈ ਨਾ, ਆਪਣੀ ਭੁੰਨੀ ਗਈਆਂ ਨੇ ਸਬਜ਼ੀਆਂ ਜੋ ਕੁਛ ਵੀ ਹੈਗੇ ਸੀਗਾ। ਅਤੇ ਇਸ ਤੋਂ ਬਾਅਦ ਫਿਰ ਮੈਂ ਗੈਸ ਬੰਦ ਕਰਕੇ ਜਿੱਥੇ ਆਪਾਂ ਨੇ ਨਿਊਡਲ ਰੱਖੇ ਹੋਏ ਸੀਗੇ, ਅਤੇ ਆਪਾਂ ਇਹ ਨਿਊਡਲ ਨੂੰ ਆਪਾਂ ਚੰਗੀ ਤਰ੍ਹਾਂ ਨਿਚੋੜ ਜਿਹੀ ਲਵਾਂਗੇ, ਪਾਣੀ ਕੱਢ ਲਵਾਂਗੇ। ਮੈਂ ਇੱਕ ਥਾਲ ਦੇ ਵਿੱਚ ਪਹਿਲਾਂ ਅਲੱਗ ਤੋਂ ਕੱਢ ਲਏ ਸੀਗੇ ਨਿਊਡਲ, ਤਾਂ ਕਿ ਮੈਂ ਅਗਰ ਜੇ ਕੋਈ ਐਕਸਟਰਾ ਪਾਣੀ ਜਾਂ ਹੋਊਗਾ ਵੀ ਉਹ ਨਿਕਲ ਜੂਗਾ ਥਾਲ ਦੇ ਵਿੱਚ ਹੀ ਹੈ ਨਾ।
ਜਿਹੜੀ ਆਪਣੀ ਪੂਰੀ ਕੱਢਣ ਵਾਲੀ ਉਹ ਹੁੰਦੀ ਹੈ ਨਾ ਝਰਨੀ, ਮੈਨੇ ਉਹੀ ਲੈ ਲਈ ਸੀਗੀ। ਹੋਰ ਤਾਂ ਮੇਰੇ ਕੋਲੇ ਜਿਹੜੇ ਇੱਕ ਸਟੀਲ ਦੀ ਹੁੰਦੀ ਹੈ ਸਬਜ਼ੀ ਧੋਣ ਵਾਲੀ ਹੈ ਨਾ, ਉਹ ਨਹੀਂ ਹੈਗੀ ਸੀ ਮੇਰੇ ਕੋਲ, ਫਿਰ ਮੈਨੇ ਇਹੀ ਲੈ ਲਈ ਹੈ ਨਾ। ਅਤੇ ਚਲੋ ਜੀ, ਫਿਰ ਮੈਂ ਸਾਰੀ ਨਿਊਡਲ ਕੱਢ ਕੇ ਅਤੇ ਰੱਖ ਲਈ ਸੀਗੀ। ਅਤੇ ਇੱਥੇ ਦੇਖੋ ਆਪਣੀ ਸਬਜ਼ੀ ਐਨ ਵਧੀਆ ਹੋ ਗਈਆਂ ਸੀਗੀਆਂ, ਐਨ ਵਧੀਆ ਭੁੰਨ ਗਈਆਂ ਨੇ। ਅਤੇ ਇਸ ਤੋਂ ਬਾਅਦ ਆਪਾਂ ਇਹ 'ਚ ਪਾ ਦੇਵਾਂਗੇ ਮਸਾਲੇ। ਇਹ 'ਚ ਮੈਂ ਪਾਈ ਸੀਗੀ ਮਿਰਚ, ਹਲਦੀ, ਧਨੀਆ ਪਾਊਡਰ, ਚਾਟ ਮਸਾਲਾ ਅਤੇ ਮੈਗੀ ਮਸਾਲੇ। ਹਾਂ, ਦੋ ਮੈਗੀ ਮਸਾਲੇ ਪਾਏ ਸੀਗੇ। ਆਹ ਦੇਖੋ ਹੈ ਨਾ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਰਲਾ ਲਵਾਂਗੇ। ਚੰਗੀ ਤਰ੍ਹਾਂ ਰਲਾਉਣ ਤੋਂ ਬਾਅਦ 1-2 ਮਿੰਟ ਬਾਅਦ ਫਿਰ ਆਪਾਂ ਇਹਦੇ 'ਚ ਪਾ ਦੇਵਾਂਗੇ ਜਿਹੜੀ ਆਪਣੀ ਨਿਊਡਲ ਨੇ ਹੈ ਨਾ, ਉਹ ਪਾ ਦੇਵਾਂਗੇ। ਅਤੇ ਸਵਾਦ ਅਨੁਸਾਰ ਆਪਾਂ ਨੇ ਪਾਤਾ ਸੀ ਇਹਦੇ 'ਚ ਨਮਕ। ਨਮਕ ਸਾਰਾ ਕੁਛ ਐਡ ਕਰਨ ਤੋਂ ਬਾਅਦ ਵੀ ਚੰਗੀ ਤਰ੍ਹਾਂ ਜਦੋਂ ਮਸਾਲੇ ਰਲ ਜਾਣ, ਸਬਜ਼ੀ ਦੇ ਵਿੱਚ ਐਡ ਹੋ ਜਾਣ, ਫਿਰ ਆਪਾਂ ਨੇ ਪਾਤੇ ਸੀਗੇ ਇਹਦੇ 'ਚ ਨਿਊਡਲ ਹੈ ਨਾ। ਆਹ ਦੇਖੋ ਹੈ ਨਾ, ਬਹੁਤ ਜ਼ਿਆਦਾ ਟੇਸਟੀ ਬਣੇ ਸੀਗੇ, ਜਿਵੇਂ ਬਾਜ਼ਾਰ ਦੇ ਹੁੰਦੇ ਨੇ ਨਾ ਐਵੇਂ ਦੇ ਬਣੇ ਸੀਗੇ ਇਹ, ਇੰਨੇ ਟੇਸਟੀ ਬਣੇ ਸੀਗੇ। ਮੈਨੂੰ ਵੀ ਕਹਿੰਦੀ ਸੀਗੀ, ਕਹਿੰਦੀ ਹਾਂ ਬਹੁਤ ਜ਼ਿਆਦਾ ਟੇਸਟੀ ਬਣੇ ਨੇ ਥੋੜ੍ਹੀ ਜਿਹੀ। ਆਹ ਦੇਖੋ ਹੈ ਨਾ, ਅਤੇ ਵੈਸੇ ਤਾਂ ਮਤਲਬ ਕਿ 30-40 ਰੁਪਏ ਦੀ ਪਲੇਟ ਹੁੰਦੀ ਹੈ, ਪਰ ਹਾਂ ਘਰੇ ਆਪਾਂ ਨੇ 30-40 ਰੁਪਏ ਦਾ ਸਮਾਨ ਲੱਗ ਜਾਂਦਾ, ਕੋਈ ਜ਼ਿਆਦਾ ਨਹੀਂ ਲੱਗਦਾ ਹੈਗਾ। ਆਹ ਦੇਖੋ ਥੋੜ੍ਹੀ ਜਿਹੀ ਕੁ ਮਿਹਨਤ ਲੱਗਦੀ ਹੈ ਅਤੇ ਪੂਰਾ ਯਾਨੀ ਕਿ ਸਾਰਾ ਪਰਿਵਾਰ ਖਾ ਸਕਦਾ ਹੈ ਨਾ। ਚਲੋ ਜੀ, ਹੁਣ ਆਪਾਂ ਰਲ ਗਏ ਸੀਗੇ, ਬਣ ਗਏ ਸੀਗੇ ਅਤੇ ਕੱਢ ਲੈਂਦੇ ਆਪਾਂ ਇਹਨਾਂ ਨੂੰ ਪਲੇਟਾਂ ਦੇ ਵਿੱਚ, ਮੇਰੀ, ਰਮਨੀਤ ਦੀ ਅਤੇ ਰਮਨੀਤ ਦੇ ਡੈਡੀ ਦੀ ਹੈ ਨਾ। ਮੰਨੂ ਨੂੰ ਮੈਂ ਬਾਅਦ 'ਚ ਉੱਧਰ ਹੀ ਪਹੁੰਚਾ ਤਾ ਸੀਗਾ ਡੱਬੇ ਵਿੱਚ ਪਾ ਕੇ, ਅਤੇ ਥੋੜ੍ਹੀ ਜਿਹੀ ਕੁ ਮੈਂ ਰੱਖ ਲਈ ਸੀਗੀ, ਮੈਂ ਕਿਹਾ ਚਲੋ ਥੋੜ੍ਹੀ ਕੁ ਸ਼ਾਨੂ ਖਾ ਲੂਗਾ ਹੈ ਨਾ। ਦੇਖੋ ਆਪਾਂ ਨੇ ਪਾ ਲਈ, ਬਹੁਤ ਜ਼ਿਆਦਾ ਟੇਸਟੀ ਬਣੀ ਸੀਗੀ। ਸੌਸ ਵੀ ਮੰਗਾ ਲਈ ਸੀਗੀ ਮੈਨੇ ਬਾਅਦ 'ਚ, ਪਹਿਲਾਂ ਮੈਂ ਸੌਸ ਭੁੱਲ ਗਈ ਸੀਗੀ ਅਤੇ ਸੌਸ ਹੈ ਨਹੀਂ ਸੀਗੀ। ਫਿਰ ਮੈਂ ਰਮਨੀਤ ਨੂੰ ਕਿਹਾ, ਕਿਉਂ ਮੈਂ ਤਾਂ ਚਲੋ ਬਿਨਾਂ ਸੌਸ ਤੋਂ ਖਾ ਲੈਂਦੀ ਹਾਂ, ਮੈਨੂੰ ਤਾਂ ਯਾਨੀ ਕਿ ਸੌਸ ਨਾਲ ਇੰਨੀ ਵਧੀਆ ਨਹੀਂ ਲੱਗਦੀ ਹੈਗੀ ਸੌਸ, ਕਿਉਂਕਿ ਮੈਂ ਥੋੜ੍ਹਾ ਕੁ ਤਿੱਖਾ ਜਿਹਾ ਖਾ ਕੇ ਖੁਸ਼ ਹਾਂ, ਮਿੱਠੀ ਜਿਹੀ ਮੈਨੂੰ ਵਧੀਆ ਨਹੀਂ ਲੱਗਦੀ ਹੈਗੀ ਕੋਈ ਵੀ ਚੀਜ਼ ਹੋਵੇ, ਇਸ ਕਰਕੇ। ਅਤੇ ਫਿਰ ਰਮਨੀਤ ਨੇ ਤਾਂ ਸੌਸ ਪਾ ਕੇ ਖਾਧੀ ਸੀਗੀ। ਚਲੋ ਜੀ, 10 ਮਿੰਟਾਂ 'ਚ ਤਿਆਰ ਹੋ ਗਏ ਸੀਗੇ ਆਪਣੇ ਨਿਊਡਲ ਬਣ ਕੇ, ਪੂਰੇ ਪਰਿਵਾਰ ਨੇ ਐਨ ਵਧੀਆ ਖਾਧੇ ਸੀਗੇ। ਅਤੇ ਆਹ ਦੇਖੋ, ਤੇ ਆਹ ਦੇਖੋ ਆਪਣੀ ਬਣ ਗਈ ਹੈ ਨਿਊਡਲ, ਤੇ ਆਜੋ ਤੁਸੀਂ ਵੀ ਖਾ ਲਓ, ਮੈਂ ਜੀ ਕਹਿ ਰਹੀ ਸੀਗੀ। ਤੇ ਆਹ ਦੇਖੋ ਰਮਨੀਤ ਦੇ ਡੈਡੀ ਨੂੰ ਹੁਣ ਨਾ ਚੜ੍ਹੀ ਹੋਈ ਸੀਗੀ ਠੰਡ, ਕਿਉਂਕਿ ਮੋਟਰਸਾਈਕਲ ਤੇ ਆਏ ਸੀਗੇ ਨਾ ਤਾਂ ਕਰਕੇ। ਤੇ ਫਿਰ ਆਉਂਦੇ ਸਾਰ ਚਲੋ ਥੋੜ੍ਹੀ ਜਿਹੀ ਇਹਨਾਂ ਨੇ ਧੁੱਪੇ ਰੈਸਟ ਜਿਹੀ ਕਰ ਲਈ ਸੀਗੀ, ਰੋਟੀ ਪਾਣੀ ਆਪਣਾ ਚਾਹ ਪਾਣੀ ਪੀ ਲਿਆ ਸੀਗਾ। ਤੇ ਫਿਰ ਮੈਂ ਹੁਣ ਚਲੋ ਨਿਊਡਲ ਵਗੈਰਾ ਬਣਾ ਲਈ ਹੈ। ਤੇ ਫਰੈਂਡ ਹੁਣ ਆਪਾਂ ਖਾ ਲੈਂਦੇ ਹਾਂ ਨਿਊਡਲ, ਤੇ ਆਜੋ ਤੁਸੀਂ ਵੀ ਖਾ ਲਓ। ਤੇ ਫਰੈਂਡ ਕਿਵੇਂ ਦੀ ਲੱਗਦੀ ਹੈ ਤੁਹਾਨੂੰ ਮੇਰੀ ਵੀਡੀਓ ਤਾਂ ਅਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ ਚੈਨਲ ਤੇ ਨਿਊ ਆਏ ਹੋ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਜੀ। ਤੇ ਓਕੇ, ਟਾਟਾ ਬਾਏ ਬਾਏ, ਆਪਾਂ ਕੱਲ੍ਹ ਨੂੰ ਫਿਰ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਬਾਏ।